ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਸੇਰੋਂ ਤੋਂ ਨੌਸ਼ਹਿਰੇ ਪੰਨੂਆਂ ਤੋਂ ਕੋਈ ਦੋ ਦੋ ਢਾਈ ਤਿੰਨ ਤਿੰਨ ਕਿਲੋਮੀਟਰ ਦੀ ਦੂਰੀ ਆ ਸਾਰੀ ਪਿੰਡ ਢੋਟੀਆਂ ਦੀ। ਤੇ ਭਾਊ ਗੁਰਮੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਵੀਰ ਗਗਨ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਹਰ ਵਾਰ ਦੀ ਤਰ੍ਹਾਂ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਕਿਸਾਨ ਵੀਰੋ, ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਈਏ, ਪਸ਼ੂ ਵਪਾਰ ਦਾ ਕਿੱਤਾ ਵੀਰ ਗਗਨ ਉਹਨਾਂ ਦਾ। ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਫਾਰਮ ਤੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਤੁਸੀਂ ਸਾਹਮਣੇ ਦੇਖ ਲਓ, ਪੰਜ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ। ਮਾਲ ਤਕਰੀਬਨ ਸੋਇਆ ਸਵਾਇਆ ਵੀ ਹੈ, ਗੱਭਣ ਵੱਛੀਆਂ ਵੀ ਦਿਖਾ ਦਿਆਂਗੇ। ਬਾਕੀ ਜਿਵੇਂ ਜਿਵੇਂ ਆਪਾਂ ਡਿਟੇਲ ਦਿੰਦੇ ਚੱਲਾਂਗੇ, ਉਵੇਂ ਉਵੇਂ ਬਿਲਕੁਲ ਤੁਹਾਨੂੰ ਤੁਹਾਨੂੰ ਇਨਫੋਰਮੇਸ਼ਨ ਜਿਹੜੀ ਮਿਲਦੀ ਚੱਲੂਗੀ। ਸੋ ਜਿੰਨਾ ਜਿੰਨਾ ਇਹਨਾਂ ਥੱਲੇ ਬੌਲਾ ਦੁੱਧ ਹਾਜ਼ਰ ਆ, ਜਿੰਨਾ ਜਿੰਨਾ ਸਮਾਂ ਬਾਕੀ ਹੈ ਵਹਿੜਾਂ ਦਾ ਸੂਣ ਦਾ, ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਤਰੀਕ ਅੱਜ ਤੁਸੀਂ ਨੋਟ ਕਰ ਲਓ, ਦੋ ਜੁਲਾਈ ਤੇ ਸਮਾਂ ਕੋਈ ਸ਼ਾਮ ਦੇ ਛੇ ਕੁ ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ। ਗਗਨ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਮਹਾਰਾਜ ਕਾਇਮ?
ਕਾਇਮ ਜੀ, ਕਾਇਮ ਆ ਤੇ ਪੂਰੀ ਪੂਰੇ ਤੇ।
ਪੱਕੀ ਗੱਲ? ਚੱਲ ਸ਼ੁਕਰ ਹੈ ਮਾਲਕ ਦਾ।
ਹਾਂ, ਹੋਰ ਸੁਣਾਓ, ਠੀਕ ਠਾਕ ਜੋ?
ਵਧੀਆ ਵਧੀਆ, ਠੀਕ ਠਾਕ।
ਬੜੀ ਕਿਰਪਾ ਗੁਰੂ ਰਾਮਦਾਸ ਦੀ।
ਚੱਲ ਵਧੀਆ ਵਧੀਆ। ਅੱਛਾ ਗਗਨ ਵੀਰੇ, ਅੱਜ ਜਿਵੇਂ ਟੋਟਲ ਆਪਣੇ ਕੋਲ ਪੰਜ ਵੈੜਾਂ ਨੇ, ਪੰਜਾਂ ਵੈੜਾਂ ਦੀ ਗੱਲ ਕਰ ਲਈਏ ਮੋਟੇ ਤੌਰ ਤੇ ਮਾਲ ਸੋਇਆ ਸਵਾਇਆ ਕਿੰਨਾ ਤੇ ਗੱਭਣ ਕਿੰਨੇ?
ਹਾਂਜੀ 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 ਸੰਧੂ ਸਾਹਿਬ, ਦੋ ਵੱਛੀਆਂ ਆਪਣੀਆਂ ਸੂਈਆਂ ਵਾ ਪਰਸੋਂ ਰਾਤ ਦੀਆਂ, ਤੇ ਤਿੰਨ ਵੱਛੀਆਂ ਆਪਣੀਆਂ ਭਲਕੇ ਸ਼ਾਮ ਤੱਕ ਤਿੰਨੇ ਸੂਈਆਂ ਹੋਣਗੀਆਂ ਕਰਮਾਂ ਵਾਲੀਆਂ।
ਅੱਛਾ ਜੀ, ਆਹ ਤਿੰਨੇ ਜਿਹੜੀਆਂ ਵੈੜਾਂ ਗੱਭਣ ਨੇ ਆਪਣੇ ਕੋਲ
ਤਿੰਨੇ ਗੱਭਣ, ਮੰਨ ਲਓ ਵੀ ਇਹ ਸੂਈਆਂ ਹੀ ਗਿਣਿਓ ਤੁਸੀਂ ਅੱਜ ਦੀ ਆ, ਬਾਕੀ ਤਿਆਰੀ ਤੇ ਪੂਰੀ ਫੁੱਲ ਤਿਆਰੀ ਤੇ ਹੀ ਆ, ਤਿਆਰੀ ਤੇ ਜੀ, ਤਿਆਰੀ ਤੇ ਆ।
ਤੇ ਤਿਆਰੀ ਤੇ ਹੀ ਆ। ਲਓ ਵੀ ਤਿਆਰੀ ਤੇ ਆ। ਤੇ ਬਾਕੀ ਬਰੀਡ ਚੈੱਕ ਕਰ ਲਓ ਮੇਰਾ ਭਰਾ, ਰੰਗ ਪ੍ਰਿੰਟ ਫੈਸ਼ਨ ਚੰਗੇ ਆ। ਜਰਸੀ ਦੇ ਵਿੱਚ ਇਹ ਵੱਛੀ ਆ। ਸੋ ਜਿਹੜੇ ਭਰਾ ਨੂੰ ਜਰਸੀ ਦਾ ਸ਼ੌਂਕ ਆ, ਜਰਸੀ ਨੂੰ ਹੱਥ ਪਾ ਸਕਦੇ ਹੋ ਤੁਸੀਂ।
ਹਾਂਜੀ, ਬਹੁਤ ਠੰਡੀਆਂ ਸੰਧੂ ਸਾਹਿਬ, ਬਾਕੀ ਵੈੜਾਂ ਕਰਮਾਂ ਵਾਲੀਆਂ।
ਬਾਕੀ ਰੇਟ ਵੀਡੀਓ ਦੇ ਵਿੱਚ ਕੀਤੇ ਜਾਣਗੇ, ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ।
ਰੇਟ ਇਹਨਾਂ ਦੇ ਨਿੱਕੇ ਨਿੱਕੇ ਹੀ ਆ ਕਰਮਾਂ ਵਾਲੀਆਂ ਤੇ ਅਰਜੀਆਂ, ਛੋਟੇ ਛੋਟੇ।
ਛੋਟੇ ਛੋਟੇ।
ਮੈਂ ਨਾ ਇਹ ਫੜ ਲਓ ਫੜ ਲਓ ਵਾਲਾ ਕੰਮ ਹੀ ਹੋਣਾ।
ਚਲੋ ਠੀਕ ਹੈ ਮਹਾਰਾਜ, ਆਓ ਕਰਦੇ ਹਾਂ ਸ਼ੁਰੂਆਤ।
ਹਾਂਜੀ,
ਸ਼ੁਰੂਆਤ ਕਿਸਾਨ ਵੀਰੋ, ਪਹਿਲੇ ਨੰਬਰ ਤੇ ਇੱਕ ਵੈੜ ਸੂਈ ਸਵਾਈ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਬਾਕੀ ਅਡਰ ਕੁਆਲਿਟੀ ਚੈੱਕ ਕਰ ਲਓ ਇੱਕ ਵਾਰੀ, ਪੂਰਾ ਬਾਡੀ ਸਟਰਕਚਰ ਦੇਖ ਲਓ। ਉਸ ਤੋਂ ਬਾਅਦ ਆਪਾਂ ਵੀਰ ਗਗਨ ਤੋਂ ਪੁੱਛ ਲੈਂਦੇ ਹਾਂ। ਬਾਕੀ ਚੱਡੇ ਭਾਂਡੇ ਦੀ ਵੇਖੋ, ਬੜੀ ਖਬਰਦਾਰ ਹੈ। ਆਹ ਦੇਖੋ।
ਬਹੁਤ ਜ਼ਿਆਦੀ ਸੰਧੂ ਸਾਹਿਬ ਚੰਗੀ ਆ, ਪੰਦਰਾਂ ਕਿਲੋ ਹੀ ਹੁਣ ਬੌਲਾ ਰੈਡੀ ਹੋਊਗਾ।
ਠੀਕ ਹੈ ਜੀ।
ਬਹੁਤ ਜ਼ਿਆਦੀ ਠੰਡੀ ਆ, ਜਿੱਦਾਂ ਮਰਜ਼ੀ ਕਰਮਾਂ ਵਾਲੀ ਦੇ ਥੱਲੇ ਬੈਠੇ ਰਹੋ।
ਲਓ ਜੀ, ਬਾਕੀ ਮੇਰਾ ਭਰਾ ਵਜਨ ਲੋਡ ਚੈੱਕ ਕਰੋ ਕਰਮ ਵਾਲੀ ਦਾ, ਬਹੁਤ ਖੂਬਸੂਰਤ ਆ।
ਹਾਂ, ਵੇਖੋ ਕੱਲ ਰਾਤ ਦੀ ਸੂਈ ਆ, ਜਿੱਦਾਂ ਮਰਜ਼ੀ ਬੈਠੇ ਰਹੋ ਥੱਲੇ, ਕੋਈ ਬੱਚਾ ਛੱਡਣ ਦੀ ਪਰਵਾਹ ਨਹੀਂ ਕਰਮਾਂ ਵਾਲੀ ਨੂੰ।
ਆਹ ਹੂੰ ਲਓ ਵੀ ਠੀਕ ਹੈ ਜੀ, ਬਹੁਤ ਖੂਬਸੂਰਤ ਚਵਾਈ ਆ। ਠੀਕ ਆ ਜੀ। ਇਸ ਵਕਤ ਗਗਨ ਵੀਰ ਕਿੰਨਾ ਬੋਲਾ ਦੱਸਿਆ?
ਵੱਛਾ ਮਗਰ ਆ ਜੀ। ਸੰਧੂ ਸਾਹਿਬ, ਪੰਦਰਾਂ ਕਿਲੋ ਤੋਂ ਸਟਾਰਟਿੰਗ ਕੀਤੀ ਆ।
ਮਗਰ ਕੀ ਵੱਛੀ?
ਮਗਰ ਵੱਛਾ ਜੀ, ਵੱਛਾ ਆਵੇ ਨਾੜੂ ਗਿੱਲਾ ਗਿੱਲਾ ਨਾੜੂ ਜੋ ਨਾਲ।
ਮਗਰ ਵੱਛਾ, ਠੀਕ ਆ ਜੀ, ਨਾੜੂ ਨਾਲ ਆ। ਪੰਦਰਾਂ ਕਿਲੋ ਬੋਲੇ ਤੋਂ ਸ਼ੁਰੂਆਤ ਕਰ ਦਿੱਤੀ ਆ। ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਦਿਖਾਤੀਆਂ ਤੁਹਾਨੂੰ।
ਹਾਂਜੀ ਹਾਂਜੀ,
ਚਵਾਈ ਬਿਲਕੁਲ ਬੰਬੇ ਪਾਸ।
ਬੰਬੇ ਪਾਸ।
ਇੱਧਰ ਤੁਹਾਨੂੰ ਤੋੜ ਕੇ ਦਿਖਾਉਣੇ ਆ। ਪਸ਼ੂ ਥੋੜੇ ਜਿਹੇ ਸੂਸਵਾ ਦੇ ਵਿੱਚ ਇੱਕ ਵਾਰੀ ਆ ਜਾਂਦਾ ਜਦੋਂ ਬਿਲਕੁਲ ਤਾਜ਼ਾ ਸੋਇਆ ਹੁੰਦਾ, ਕੋਈ ਦੋ ਤਿੰਨਾਂ ਚੌਂ ਦਿਨਾਂ ਦਾ।
ਹਾਂਜੀ ਹਾਂਜੀ,
ਬਾਕੀ ਅਡਰ ਕੁਆਲਿਟੀ ਚੰਗੀ ਆ।
ਬਸ ਬਸ ਹੌਲੀ,
ਸ਼ਾਮ ਦਾ ਸਮਾਂ ਇੱਕ ਵਾਰੀ ਫੇਰ ਨੋਟ ਕਰ ਲਓ, ਤਕਰੀਬਨ ਕੋਈ ਛੇ ਕੁ ਵਜੇ ਦਾ ਸਮਾਂ ਹੈ ਸ਼ਾਮ ਦਾ। ਸੋ ਚਵਾਈ ਦਾ ਸਮਾਂ ਹੋਇਆ ਪਿਆ, ਠੀਕ ਆ ਜੀ। ਪਸ਼ੂ ਭਰੇ ਥਣ ਜਿਹੜੇ ਤੁਹਾਨੂੰ ਨਜ਼ਰ ਆ ਹੀ ਜਾਣਗੇ, ਠੀਕ ਆ। ਆਹ ਦੇਖੋ,
ਬਸ ਬਸ ਪੁੱਤ, ਡਰਨਾ ਨਹੀਂ ਇੱਥੋਂ।
ਗਗਨ, ਕੀ ਮੁੱਲ ਕੀ ਡਿਮਾਂਡ ਕਰਤੀ ਇਹਦੀ ਵੀਰੇ?
ਮੁੱਲ ਸੰਧੂ ਸਾਹਿਬ ਵੇਖ ਲਓ ਜਿੰਨਾ ਕੁ ਹੈਗਾ ਕਰਮ ਵਾਲੀ ਦਾ ਵਜਨ ਲੋਡ ਤੇ ਵੇਖੋ, ਆ ਥਣ ਚੱਡਾ ਵੇਖੋ ਕਰਮ ਵਾਲੀ ਦਾ।
ਉਹ ਚੌਦਾ ਜਿਹੜੇ ਰੰਗ ਭਾਗ ਲੱਗੇ, ਕਰਮ ਵਾਲੀ ਨੇ ਇਹੋ ਗੱਲ ਆਖਣੀ ਵੀ ਸਾਰੀਆਂ ਚੋਂ ਜਿਹੜਾ ਮੈਨੂੰ ਲੱਗਾ ਮੈਨੂੰ ਲੱਗਾ ਹੈ।
ਬਾਕੀ ਸੰਧੂ ਸਾਹਿਬ ਚਲੋ ਆਪਾਂ ਹੁਣ ਪੰਦਰਾਂ ਕਿਲੋ ਚਵਾ ਕੇ ਦੇਣਾ ਬੋਲਾ, ਕਰਮ ਵਾਲੀ ਇਹ ਦੁੱਧ ਵੀਹ ਵੀ ਦੇ ਸਕਦੀ, ਬਾਈ ਵੀ ਦੇ ਸਕਦੀ ਆ, ਬਹੁਤ ਚੰਗੀ ਆ ਵੱਛੀ।
ਆ ਹਾਂਜੀ ਹਾਂਜੀ ਆ ਦੇ ਦਈਏ ਗਗਨ, ਯੈਸ ਨੋ ਵਾਲੀ।
ਹਾਂਜੀ ਸੰਧੂ ਸਾਹਿਬ ਜੀ ਮੁੱਲ ਕਰਨ ਨੂੰ ਭਾਵੇਂ ਸੱਤਰ ਕਰਾ ਲਓ, ਪੈਂਹਠ ਚ ਛੋਟ ਛੱਪਾ ਕਰ ਦਈਏ।
ਆ ਪੈਂਹਠ ਚੋਂ ਕਰ ਨਹੀਂ ਦਈਏ, ਕਰ ਹੀ ਦਈਏ, ਇੱਕ ਇੱਕ ਗੱਲ ਹੀ ਬਸ ਵਿੱਚੋਂ ਦੋ ਸੌ ਰੁਪਈਆ ਛੋਟ ਰੱਖਣੀ ਆਪਾਂ ਮਾਨਤਾਨ।
ਹਾਂਜੀ ਬਾਹਠ ਦੀ ਦੇ ਦਈਏ, ਬਾਹਠ ਦੀ ਦੇ ਦਈਏ, ਇਕਾਹਠ ਦੀ ਦੇ ਦਈਏ, ਸੱਠ ਦੀ ਜਾਣ ਦੇਣੀ ਬਿਲਕੁਲੋਂ, ਹਾਂ ਤੇ ਨਾ ਹੀ,
ਬਾਹਠ ਦੀ ਇਕਾਹਠ ਦੀ ਦੇ ਦਿਓ, ਜਾਣ ਦਿਓ। ਲਓ ਜੀ, ਸੱਠ ਹਜ਼ਾਰ ਦੀ ਇਹ ਵੱਛੀ ਜਾਂਦੀ ਰਹੂਗੀ, ਸੱਠ ਹਜ਼ਾਰ ਦੀ।
ਹਾਂ ਹਾਂ ਤੇ ਨਾ ਹੀ।
ਹਾਂ ਨਾ, ਠੀਕ ਆ ਜੀ। ਮਗਰ ਬੱਚਾ, ਬਾਕੀ ਮੇਰਾ ਭਰਾ, ਠੀਕ ਆ ਜੀ, ਬੋਲੇ ਦੇ ਵਿੱਚ ਚਵਾਈ ਕਰਕੇ ਤਸੱਲੀ ਕਰ ਲਓ।
ਹਾਂ
ਇੱਕ ਸੈਕਿੰਡ ਨੰਬਰ ਤੇ ਇਧਰ ਤੋਹਫਾ ਦਿਖਾਉਣੇ ਆ ਵੀ ਕਰਮਾਂ ਵਾਲੀ ਵੇਖੋ।
ਸੰਧੂ ਸਾਹਿਬ ਜਰਸੀ ਆਪ ਜੋ ਬਲੈਕ ਤੇ ਜਰਸੀ ਮਗਰੇ ਦੇ ਵੱਛੀ ਜੋ।
ਆ ਮਗਰ ਵੀ ਵੱਛੀ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਹੈ।
ਹਾਂਜੀ ਮੈਂ ਨਾ ਇਹ ਵੀ ਪਰਸੋਂ ਰਾਤ ਦੀ ਸੂਈ ਆ, ਇਹਦੇ ਥੱਲੇ ਵੀ ਪੰਦਰਾਂ ਸੋਲਾਂ ਕਿਲੋ ਹੁਣ ਬੌਲਾ ਰੈਡੀ ਹੋਊਗਾ, ਜਿਹੜਾ ਆਪਾਂ ਚਵਾ ਕੇ ਦੇਣਾ ਵੀਰਾਂ ਭਰਾਵਾਂ ਨੂੰ।
ਆ ਵੇਖੋ ਆ ਹੂੰ ਲਓ ਵੀ ਠੀਕ ਆ ਜੀ, ਨਾੜੂ ਨਾਲ ਤੁਹਾਨੂੰ ਦਿਖਾਈ ਦਊਗਾ। ਪਰਸੋਂ ਦੀ ਸੂਈ ਹੈ ਨਾ, ਮਗਰ ਵੱਛੀ ਆ, ਪਰਸੋਂ ਦੀ ਸੂਈ, ਕੋਈ ਵੰਗਾ ਨਹੀਂ, ਕੋਈ ਨਿਆਣਾ ਰੱਸੀ ਪਾਉਣ ਲਈ।
ਇੱਧਰ ਵੇਖੋ ਵੰਗਾ ਦੇ ਵੰਗੇ ਵਾਲਾ ਤੇ ਜਾਨਵਰ ਲੈਣਾ ਨਹੀਂ ਤੇ
ਲੈ ਵੀ ਵੰਗਾ ਤਾਂ ਮੈਨੂੰ ਲੱਗਦਾ ਵੀ ਆਪਣੇ ਨੇੜੇ ਬੰਨੇ ਕਿਤੇ ਟੰਗਿਆ ਵੀ ਨੀ ਨਜ਼ਰ ਆਉਣ ਡਿਆ ਹੈ ਫੇਰ।
ਮੈਂ ਨਾ ਆਊ ਕਿੱਦਾਂ ਸਰਦਾਰ ਸਾਹਿਬ ਲੈਂਦੇ ਐ ਹੱਥ ਫੇਰ ਫੇਰ ਕੇ ਵਾਧੂ ਤੇ
ਹਾਂ ਲੈ ਵੀ
ਬਹੁਤ ਚੰਗੇ ਨਾਗ ਆ ਸੰਧੂ ਸਾਹਿਬ।
ਲਓ ਵੀ ਵੈੜ ਚੈੱਕ ਕਰੋ, ਸੂਬਾ ਦੂਜਾ ਹੀ ਇਹਦਾ।
ਦੂਜਾ ਜੀ ਦੂਜਾ ਸੰਧੂ ਸਾਹਿਬ ਪੰਦਰਾਂ ਕਿਲੋ ਬੌਲਾ ਰੈਡੀ ਹੋਊਗਾ, ਪਰਸੋਂ ਰਾਤ ਦੀ ਸੂਈ ਆ।
ਗਗਨ, ਬੌਲਾ ਕਿੰਨਾ ਦੱਸਿਆ ਵੀਰ? ਲਓ ਜੀ, ਪਰਸੋਂ ਰਾਤੀ ਸੂਈ ਹੈ, ਠੀਕ ਆ ਜੀ, ਪੰਦਰਾਂ ਕਿਲੋ ਬੌਲਾ ਹਾਜ਼ਰ ਹੈ।
ਜੇ ਜੇਰਾਂ ਦੀਆਂ ਪ੍ਰੋਪਰ ਜੇਰਾਂ ਦੀਆਂ ਬਿਲਕੁਲੋਂ ਸਾਫ਼ ਦੋਵੇਂ ਕਰਮਾਂ ਵਾਲੀਆਂ
ਤੇ ਜੇਰਾਂ ਨੇ ਇੱਥੇ ਵੀ ਦੋਸਤੋ, ਇਹਨਾਂ ਨੇ ਮੈਨੂੰ ਲੱਗਦਾ ਕਰਮ ਵਾਲੀਆਂ ਨੇ ਜੇਰਾਂ ਜੂਰਾਂ ਇੱਥੇ ਪਾਈਆਂ ਫਾਰਮ ਤੇ ਹੀ, ਤੇ ਜਿਹੜੀਆਂ ਤਿੰਨ ਰਹਿੰਦੀਆਂ ਉਹ ਵੀ ਤਿਆਰੀ ਤੇ, ਉਹਨਾਂ ਵੀ ਪ੍ਰੋਪਰ ਜੇਰਾਂ ਜੂਰਾਂ ਇੱਥੇ ਪਾਉਣੀਆਂ ਨੇ ਤਕਰੀਬਨ।
ਪਾਈਆਂ ਜੀ ਪਾਈਆਂ ਆਪਣੇ ਫਾਰਮ ਦੇ। ਬਾਕੀ ਉਹ ਵੀ ਮੈਂ ਨਾ ਭਲਕੇ ਸ਼ਾਮ ਤੱਕ ਸੂਈਆਂ ਹੋਣਗੀਆਂ, ਬੌਲੀ ਖਵਾ ਖਵਾ ਘੱਲਾਂਗੇ।
ਹਾਂ, ਕਿਉਂਕਿ ਅੱਜ ਭਲਕ ਸੂ ਪੈਣਾ ਉਹਨਾਂ ਨੇ, ਬਿਲਕੁਲ ਅੱਜ ਭਲਕ ਸੂ ਪੈਣਾ। ਉਹ ਵੀ ਮੇਰਾ ਭਰਾ ਬੇਚਿੰਤ ਹੋ ਕੇ ਸੌਦਾ ਕਰ ਲਿਓ, ਠੀਕ ਆ ਜੀ। ਕਿਸੇ ਨੂੰ ਰਾਤ ਕੱਟਣ ਦੀ ਲੋੜ ਨਹੀਂ ਗੀ ਵੀ ਵੇਖ ਲਈਏ ਦੇਖ ਲਈਏ ਪਤਾ ਨਹੀਂ ਕਦੋਂ ਸੂ ਪੈਣਾ, ਤਿਆਰੀ ਤੇ ਆ ਮਾਲ, ਉਹ ਵੀ ਸੂਇਆ ਖਲੋਤਾ ਹੈ।
ਸੰਧੂ ਸਾਹਿਬ ਮਾਲ ਸਾਰਾ ਵੀਹ ਤੋਂ ਕਰਾਸ ਵਾਲਾ ਹੀ ਆ, ਸਾਰਾ ਵੀਹ ਵੀਹ ਕਿਲੋ ਤੋਂ ਬਾਹਰ ਵਾਲਾ ਮਾਲ ਹੀ ਆ।
ਬਾਕੀ ਵੇਖੋ ਜੀ, ਠੀਕ ਆ ਜੀ।
ਆ
ਸੋ ਬਾਕੀ ਵੰਡ ਗੈਬ ਆਪਸੀ ਥਣਾਂ ਦੀ ਬਹੁਤ ਪਿਆਰੀ ਆ। ਸੋ ਚੱਡੇ ਲੇਪ ਦੀ ਬਣਤਰ ਚੈੱਕ ਕਰੋ।
ਬਾਕੀ ਮਾਲ ਸੇਵਾਦਾਰ ਜੀ, ਜਿੰਨੀ ਕੋਈ ਸੇਵਾ ਕਰ ਲੂ ਓਨਾ ਚੋਲੂ। ਆਪਣੇ ਘਰ ਸੰਧੂ ਸਾਹਿਬ ਦੋ ਦੋ ਤਿੰਨ ਤਿੰਨ ਡੰਗ ਚੋਣ ਤਸੱਲੀਆਂ ਕਰਨ, ਕਿਸੇ ਦੇ ਘਰ ਦੀ ਗਰੰਟੀ ਨਹੀਂ ਆਪਾਂ ਲੈਣੀ ਇੱਕ ਮਿੰਟ ਦੀ ਵੀ।
ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਪੰਦਰਾਂ ਕਿਲੋ ਬੌਲਾ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ।
ਚਵਾ ਕੇ ਦੇਣਾ ਸੰਧੂ ਸਾਹਿਬ।
ਬਾਕੀ ਚਲੋ ਗਗਨ, ਬੈੜ ਚੰਗੀ ਹੈ, ਮੈਨੂੰ ਲੱਗਦਾ ਵੀ ਜਿਹੋ ਜਿਹਾ ਇਹਨੂੰ ਕਰਮ ਕਰਮ ਵਾਲੀ ਨੂੰ ਵਜਨ ਵਜੂਦ ਆ, ਵੀਹ ਬਾਈ ਲੀਟਰ ਇਹਨੂੰ ਉੱਤੇ ਪਲੱਸ ਹੀ ਚੱਲਣਾ ਚਾਹੀਦਾ ਨਾ।
ਵੱਛੀ ਬੜੀ ਸੋਹਣੀ ਮਗਰ ਜਰਸੀ ਦੀ। ਸੰਧੂ ਸਾਹਿਬ ਵੀਹ ਬਾਈ ਕਿਲੋ ਕੀ ਜਾਂਦਾ ਵਾ, ਪਰ ਆਪਾਂ ਆਪਣੇ ਘਰ ਦੀ ਗਰੰਟੀ ਦੇਣੀ, ਆਪਣੇ ਘਰ ਪੰਜ ਡੰਗ ਚੋਵੇ, ਕਿਸੇ ਦੇ ਘਰ ਦੀ ਆਪਾਂ ਗਰੰਟੀ ਨਹੀਂ ਦੇਣੀ।
ਆ ਵੀ ਹੁਣ ਤਾਂ ਚਲੋ ਤੁਸੀਂ ਤੇ ਜਿਹੜਾ ਚਾਹਣਾ ਮੌਕੇ ਤੇ ਬੌਲਾ ਹੀ ਆ।
ਬੌਲਾ ਜੀ ਬੌਲਾ, ਐ ਚੁੰਮਚੇ ਵਾਲੀ ਬੌਲੀ ਬਣੂਗੀ।
ਕੀ ਮੁੱਲ ਰਹੂਗਾ ਇਹਦਾ?
ਮੁੱਲ ਸੰਧੂ ਸਾਹਿਬ ਇਹ ਉੱਡਦੀਆਂ ਵਾਲੇ ਜਾਣੇ ਅੱਜ, ਮੁੱਲ ਇਹਦਾ ਭਾਵੇਂ ਸੱਤਰ ਕਰਾ ਲਓ, ਪੈਂਹਠ ਦੀ ਦੇ ਦਾਂਗੇ, ਪੈਂਹਠ 'ਚ ਛੋਟ ਛੱਪਾ ਕਰ ਦਾਂਗੇ, ਹਜ਼ਾਰ ਛੱਡ ਦਈਏ, ਚੌਂਹਠ ਦੀ ਦੇ ਦਈਏ।
ਹਾਂ ਨਾਲ ਹੀ ਪੈਂਹਠ ਦੀ ਕਿੰਨਾ ਕੁ?
ਨੇਕੀ ਤੇ ਪੁੱਛ ਪੁੱਛ, ਉਹ ਨੇਕੀ ਤੇ ਪੁੱਛ ਪੁੱਛ, ਮੈਂ ਕਿਹਾ ਪੂਰਾ ਲਾਹ ਲਾ ਕੇ ਸੁੱਟ ਦਈਏ ਕਿ।
ਬਹੁਤ ਚੰਗੀ ਆ ਵੱਛੀ, ਤਰੇਹਠ ਦੀ ਦੇਣੀ ਆ ਬਿਲਕੁਲ ਆਪਾਂ, ਹਾਂ ਤੇ ਨਾ ਹੀ।
ਲਓ ਵੀ ਤਰੇਹਠ ਹਜ਼ਾਰ ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ, ਹਾਂ ਜਾਂ ਨਾ, ਠੀਕ ਆ ਜੀ।
ਹਾਂ
ਦੁੱਧ ਮੇਰਾ ਵੀਰ ਅਠਾਰਾਂ ਚੋਲਿਓ, ਵੀਹ ਚੋਲਿਓ, ਬਾਈ ਚੋਲਿਓ, ਸੇਵਾ ਚੰਗੀ ਰਹਿਣੀ ਚਾਹੀਦੀ ਕਿਸੇ ਫਾਰਮਰ ਭਰਾ ਦੀ।
ਬਸ ਜੀ ਬਸ।
ਵਜਨ ਲੋਡ ਪੂਰਾ, ਮਗਰ ਵੱਛੀ ਵੀ ਇਨ ਬਿਨ ਮਦਰ ਦੇ ਉੱਪਰ ਹੀ ਆ, ਠੀਕ ਆ।
ਹਾਂਜੀ
ਸੋ ਪੰਦਰਾਂ ਸੀਰੀ ਇਸ ਵਕਤ ਹੈਗੀ ਆ, ਠੀਕ ਹੈ ਜੀ, ਪੰਦਰਾਂ ਕਿਲੋ ਬੋਲਾ ਹੀ ਅੱਜ ਦੂਜੇ ਤੀਜੇ ਦਿਨ ਦੀ ਸੂਈ ਥੱਲੇ।
ਸੰਧੂ ਸਾਹਿਬ, ਇਹ ਤਾਂ ਬੌਲੀਆਂ ਚੁੰਮਚੇ ਵਾਲੀ ਬਣੂਗੀ ਇਹਨਾਂ ਦੀ ਕਰਮਾਲੀਆਂ ਦੀ।
ਹਾਂ, ਸੋ ਤਿੰਨ ਵੈੜਾਂ ਇੱਧਰ ਜਿਹੜੀਆਂ ਤੁਹਾਨੂੰ ਆਪਾਂ ਦਿਖਾਉਣੀਆਂ, ਤਿੰਨੇ ਗੱਭਣ ਢੁੱਕੀਆਂ ਨੇ, ਠੀਕ ਆ ਜੀ, ਤਿਆਰੀ ਤੇ ਆ।
ਇੱਧਰ ਵੇਖੋ ਨਗੀਨੇ ਵਰਗੀ ਸਾਰੇ ਹੀ ਠੰਡੇ।
ਇਹ ਕਿੰਨਵਾਂ ਸੂਆ ਗਗਨ ਗਾ?
ਸੰਧੂ ਸਾਹਿਬ ਦੂਜਾ ਸੂਆ।
ਦੂਸਰੇ ਸੂਏ ਦੀ ਇਹ ਗੱਭਣ ਆ, ਠੀਕ ਆ ਜੀ, ਤਿਆਰੀ ਤੇ ਆ।
ਹਾਂ
ਬਾਕੀ ਤੁਸੀਂ ਵੇਖ ਸਕਦੇ ਜੇ ਵੇਨ ਵੂਨ ਹਵਾਨੇ ਚੱਡੇ ਤੇ, ਤੇ ਥਣ ਤਕਰੀਬਨ ਮੁੱਠੀ ਵਾਲਾ, ਠੀਕ ਆ ਜੀ, ਇਹਨੂੰ ਆਂਦੇ ਮੁੱਠੀ ਵਾਲਾ,
ਇਹ ਸੰਧੂ ਸਾਹਿਬ ਇਹ ਬੌਲੀਆਂ ਖਾ ਖਾ ਹੀ ਜਾਣਗੇ ਕਰਮ ਵਾਲੇ ਜਿਹੜੇ ਵੀ ਆਉਣਗੇ ਵੀਰ ਭਰਾ।
ਠੀਕ ਆ ਜੀ, ਠੀਕ ਆ। ਸੋ ਇਹ ਬਾਡੀ ਸਟਰਕਚਰ ਇਹਦਾ, ਠੀਕ ਆ ਜੀ। ਬਾਕੀ ਬੇਲ ਬੁਲ ਸਪੈਸ਼ਲ ਆ, ਕੱਦ ਮੀਡੀਅਮ ਤੋਂ ਪਲੱਸ, ਰੰਗ ਬਾਜ ਆ ਕਰਮ ਵਾਲੀ, ਠੀਕ ਆ ਜੀ।
ਬਹੁਤ ਚੰਗੀ ਸੰਧੂ ਸਾਹਿਬ, ਰੰਗ ਦੀ ਚਮਕ ਚਮਕ ਵੇਖੋ ਵੱਛੀ ਦੀ।
ਹਾਂ
ਮੁੱਲ ਇਹ ਸੰਧੂ ਸਾਹਿਬ ਅੱਜ ਵਾਲੇ ਲੱਭਣੇ ਨਹੀਂ ਕਿਤੇ ਵੀ ਇਹ ਲੱਭੀਏ ਤੇ ਇਹ ਆਫਰਾਂ ਖੁੱਲੀਆਂ ਹੀ ਦੇਤੀਆਂ।
ਆ ਮੈਂ ਨਾ ਵੀ ਵੱਡੀਆਂ ਆਫਰਾਂ ਹੀ ਆ ਕਿ। ਹਾਂ
ਆ ਜਾ ਪੁੱਤ ਗਾਂਹ ਆ ਜਾ, ਐਨੂੰ ਘੁਮਾ ਲਓ ਗੱਡੀ ਤੋਂ ਮਗਰ ਡਰਨੇ ਨੇ।
ਲਓ ਵੀ ਠੀਕ ਆ ਜੀ। ਸੋ ਤਿਆਰੀ ਆਲਮੋਸਟ ਕੰਪਲੀਟ ਹੀ ਆ, ਠੀਕ ਆ। ਕੱਲ ਸੂਪੇ, ਕੱਲ ਸ਼ਾਮ ਨੂੰ ਸੂਪੇ, ਸੁਬਾਹ ਸੂਪੇ, ਪਰਸੋਂ ਸੂਪੇ, ਠੀਕ ਆ ਜੀ, ਤਿਆਰੀ ਤੇ ਐਨੀਮਲ ਨੇ। ਸੋ ਬਾਕੀ ਅੱਗੇ ਕਿਸੇ ਭਰਾ ਨੇ ਚਲੋ ਸੇਲ ਕਰਨ ਵਾਸਤੇ ਵੀ ਖਰੀਦਦਾਰੀ ਕਰਨੀ, ਉਹ ਵੀ ਤੁਸੀਂ ਕਰ ਸਕਦੇ ਜੀ, ਕਿਉਂਕਿ ਹਮੇਸ਼ਾ ਚਲੋ ਵਪਾਰੀ ਭਰਾ ਵੀ ਪਸ਼ੂ ਲੈ ਕੇ ਜਾਂਦੇ ਰਹਿੰਦੇ ਆ।
ਬਹੁਤ ਚੰਗੀ ਸੰਧੂ ਸਾਹਿਬ, ਵੇਖੋ ਵੱਛੀ ਕਿੱਡੀ ਠੰਡੀ ਆ।
ਹਾਂ, ਸੋ ਝੋਲਾ ਝਾਲਾ ਖਲਾਰ ਖਲੂਰ ਕਾਫੀ ਜ਼ਿਆਦਾ, ਮੁੱਠੀ ਮੁੱਠੀ ਥਣ, ਠੀਕ ਆ ਜੀ।
ਹਾਂ ਮੈਂ ਨੇ ਲੱਭਿਆ ਵੀ ਰੇਟ ਨਹੀਂ ਲੱਭਦੇ ਸੰਧੂ ਸਾਹਿਬ।
ਗਗਨ ਦੱਸੋ।
ਸੰਧੂ ਸਾਹਿਬ ਮੁੱਲ ਭਾਵੇਂ ਇਹਦਾ ਸੱਤਰ ਕਰ ਦਈਏ, ਸਤਾਹਠ ਹਜ਼ਾਰ ਦੀ ਵੈਟ ਦੇ ਦਈਏ।
ਹਾਂ ਸਤਾਹਠ ਦੀ
ਆ ਛੋਟ ਛੱਪਾ ਕਰ ਦਾਂਗੇ, ਛਿਆਹਠ ਦੀ ਦੇ ਦਾਂਗੇ, ਪੈਂਹਠ ਹਜ਼ਾਰ ਦੀ ਹਾਂ ਤੇ ਨਾ ਦੇਣੀ ਆ।
ਲਾਈਏ ਲਾਗੇ ਕੰਮ ਪੈਂਹਠ ਦੀ।
ਹਾਂ ਉਹ 'ਚੋਂ ਦੋ ਸੌ ਰੁਪਈਆ ਛੋੜ ਹੀ ਹੋਣੀ ਜੋ।
ਲਓ ਵੀ ਇਹ ਪੈਂਹਠ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ। ਸੌ ਦੋ ਸੌ ਰੁਪਇਆ ਵਿੱਚੋਂ ਛੋਟ ਆ ਮੌਕੇ ਤੇ, ਰੱਸਾ ਛੋਟ ਮੰਨ ਲਿਓ, ਠੀਕ ਆ ਜੀ।
ਹਾਂਜੀ
ਬਾਕੀ ਭਾਂਡੇ ਭੁੰਡੇ ਦੀ ਪੂਰੀ ਖਬਰਦਾਰ ਆ, ਸਾਫ ਸੁਥਰੇ ਪਸ਼ੂ ਆ। ਚਲੋ ਕਿਤੇ ਨਾ ਕਿਤੇ ਜਦੋਂ ਆਪਾਂ ਚੰਗਾ ਐਨੀਮਲ ਲੈਣਾ, ਪੈਸੇ ਲਾਉਣੇ ਪੈਂਦੇ ਆ।
ਹੀਰੇ ਆ ਜੀ ਹੀਰੇ, ਜਿੱਦਾਂ ਮਰਜ਼ੀ ਥੱਲੇ, ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ।
ਇੱਧਰ ਵਿਖਾਈਏ ਤੁਹਾਨੂੰ ਟੂੰਬ, ਆਹ ਕਰੋ ਚੈੱਕ।
ਖੱਟੀਆਂ
ਉਹਦੀ ਗੱਲ ਕੋਣ ਪਿਆ ਦਾ ਵੀ ਛੋਟੀ ਚੀਚੀ ਜਿਹੜਾ ਛੱਲਾ ਪਾ ਕੇ ਰੱਖੀਦਾ ਉਹ ਗੱਲਬਾਤ ਆ।
ਹਾਂ
ਇਹ ਛੋਟੀ ਚੀਚੀ ਚ ਪਾਉਣ ਵਾਲੀ ਮੁੰਦਰੀ ਆ ਕਰਮਾਂ ਵਾਲੀ, ਬਹੁਤ ਖੂਬਸੂਰਤ ਪੰਜਾਬ ਵਾਲੀ ਜਰਸੀ ਆ।
ਮੁੰਦਰੀਆਂ ਜੀ ਮੁੰਦਰੀਆਂ, ਪੰਜਾਬ ਵਾਲੀ ਜੀ ਪੰਜਾਬ ਵਾਲੀ।
ਲਓ ਵੀ ਕੱਦ ਹਾਈਟ ਚੈੱਕ ਕਰੋ, ਬਾਕੀ ਧੀਰਾਪਣ ਚੈੱਕ ਕਰੋ, ਆਹ ਵੈੜ ਚੈੱਕ ਕਰੋ, ਗੁਲਾਈਆਂ ਗੁਲੂਈਆਂ ਵੇਖੋ ਕਰਮਾਂ ਵਾਲੀ ਨੂੰ।
ਇਹ ਵੀਹ ਕਿੱਲੋ ਵਾਲੀ ਆ ਸੰਧੂ ਸਾਹਿਬ, ਵੀਹ ਕਿੱਲੋ ਵਾਲੀ। ਭਾਵੇਂ ਜਿੱਦਾਂ ਮਰਜ਼ੀ ਥੱਲੇ ਤੱਕ ਬੈਠੇ ਰਹੋ।
ਆਹ ਦੇਖੋ ਮੇਰਾ ਭਰਾ ਬਹੁਤ ਖੂਬਸੂਰਤ, ਅੱਗੋਂ ਸਟਾਰਟਿੰਗ 'ਚ ਚੈੱਕ ਕਰੋ।
ਹਾਂ
ਸੋ ਜਿਵੇਂ ਭਾਊ ਗੁਰਮੇਲ ਸਿੰਘ ਹੁਣੀ ਕਹਿੰਦੇ ਹੁੰਦੇ ਵੀ ਲੋਲੀ ਪੋਲੀ, ਤੇ ਥੱਲਿਓਂ ਵੇਖੋ ਚੈੱਕ ਕਰੋ, ਖਲਾਰ ਖਲੂਰ ਚੱਡੇ ਦਾ ਤੇ ਨਿਆਰਾ ਚੈੱਕ ਕਰੋ ਇੱਕੋ ਜਿਹਾ, ਠੀਕ ਆ ਜੀ।
ਖੱਟੀਆਂ ਗੂੰਦਾਂ ਆਉਂਦੀਆਂ ਸੰਧੂ ਸਾਹਿਬ।
ਸੋ ਇਹ ਤਿੱਪਣਾ, ਠੀਕ ਆ ਜੀ, ਇੱਕੋ ਜਿਹਾ ਨਿਆਰਾ ਤੇ ਬਾਕੀ ਤੁਹਾਡੇ ਸਾਹਮਣੇ ਆਹ ਦੇਖੋ ਲੈ ਵੀ, ਠੀਕ ਆ।
ਬਸ ਪੁੱਤ ਓਏ। ਲਓ।
ਸੋ ਤੋਹਫੇ
ਇਹ ਤਾਂ ਸੰਧੂ ਸਾਹਿਬ ਤੋਹਫੇ ਆ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਬਸ ਜੀ ਬਸ।
ਕਿਉਂ ਕਾਲੀ?
ਹਾਂ, ਇਹ ਅਰਜਨ ਢਿੱਲੋਂ ਦੇ ਗਾਣਿਆਂ ਵਾਂਗੂ ਜਿਹੜਾ ਲੈ ਗਿਆ ਸੋ ਲੈ ਗਿਆ, ਰਹਿ ਗਿਆ ਸੋ ਰਹਿ ਗਿਆ, ਠੀਕ ਆ।
ਲੈ ਗਿਆ। ਬਸ ਪੁੱਤ ਬਸ।
ਤੇ ਪੰਜਾਬ ਵਾਲੀ ਜਰਸੀ ਆ, ਕੱਦ ਵੱਡਾ, ਜੇਕਰ ਜਰਸੀ ਬਰੀਡ ਦੀਆਂ ਵਹਿੜਾਂ ਦੀ ਗੱਲ ਕਰੀਏ ਤੇ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ।
ਹਾਂਜੀ ਹਾਂਜੀ।
ਰੰਗ ਬਾਜ ਆ ਕਰਮ ਵਾਲੀ, ਰੰਗ ਬਹੁਤ ਪਿਆਰਾ, ਬਿਲਕੁਲ ਡਾਰਕ ਰੈੱਡ ਕਲਰ ਦੇ ਵਿੱਚ, ਠੀਕ ਆ।
ਕੋਈ ਨਹੀਂ, ਬਹੁਤ ਚੰਗੀ ਸੰਧੂ ਸਾਹਿਬ, ਬਹੁਤ ਜ਼ਿਆਦੀ ਚੰਗੀ ਆ।
ਬੂਥੀ ਬਾਥੀ ਬਹੁਤ ਸੋਹਣੀ ਆ, ਛੋਟੀ ਜਿਹੀ ਫੇਸ ਕੁਆਲਿਟੀ ਆ, ਜਿਵੇਂ ਗਗਨਾਂ ਦਾ ਵੀ ਇਹ ਕੌਲੀ 'ਚ ਪਾਣੀ ਪਿਆਉਣ ਵਾਲੀ ਆ ਹੈ।
ਹਾਲੇ ਪੁੱਤ। ਬਸ ਜੀ ਬਸ, ਆ ਜਾ ਪੁੱਤ ਆ ਜਾ।
ਹਾਂ, ਆਹ ਕਰੋ ਚੈੱਕ। ਸੋ ਢਾਂਚਾ ਢੂੰਚਾ ਬੈਠ ਦਾ ਪੂਰੇ ਮਜ਼ਬੂਤ, ਉੱਤੋਂ ਬਿਲਕੁਲ ਸਟਰੇਟ, ਬਿਲਕੁਲ ਫਲੈਟ, ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਕਹਿ ਲਓ, ਅਰਲੀਆਂ ਵਰਗੇ ਕਹਿ ਲਓ, ਠੀਕ ਆ ਜੀ। ਬਹੁਤ ਪਿਆਰਾ ਥਣ ਲੱਗਾ ਕਰਮ ਵਾਲੀ ਨੂੰ।
ਬਸ ਪੁੱਤ ਬਸ।
ਸੋ ਚੰਗੇ ਦੁੱਧ ਦੀ ਆਪਾਂ ਉਮੀਦ ਕਰ ਸਕਦੇ ਹਾਂ, ਵੈੜ ਚੰਗੀ ਆ, ਥੱਲਿਓਂ ਬਣੀ ਬੁਣੀ ਚੰਗੀ ਆਉਂਦੀ ਆ।
ਸੰਧੂ ਸਾਹਿਬ ਵੀਹ ਕਿਲੋ ਦੁੱਧ ਨਾਪ ਦੂਗੀ ਵੈੜ,
ਹਾਂ
ਵੀਹ ਕਿਲੋ ਦੁੱਧ ਬਹੁਤ ਚੰਗਾ ਦੁੱਧ ਹੁੰਦਾ ਵਾ, ਥੋੜਾ ਦੁੱਧ ਨਹੀਂ ਹੁੰਦਾ।
ਬਿਲਕੁਲ ਚੰਗੀ ਆ।
ਬਾਕੀ ਵੱਛੀ ਤਾਂ ਲੈ ਢਿੱਲਾਂ ਵੜੀਆਂ, ਬਹਾਨਾ ਵੜੀਆ ਵੱਛੀ ਨੇ।
ਹੂੰ ਇਹ ਸਭ ਤੋਂ ਮੇਨ ਗੱਲ ਆ ਵੀ ਯਾਰ ਵੇਖੋ ਨੀਂਦ ਆਈ ਜਾਂਦੀ ਕਰਮ ਵਾਲੀ ਨੂੰ, ਜਿਵੇਂ ਜਿਵੇਂ ਆਪਾਂ ਟੱਚ ਕਰਦੇ ਹਾਂ, ਹੱਥ ਹੁੱਥ ਫੇਰਦੇ ਹਾਂ ਲੇਵੇ ਤੇ।
ਹਾਂਜੀ, ਮੈਂ ਨਾ ਇਹ ਥੋੜਾ ਵੀ ਕਿਸੇ ਨੂੰ ਛੱਡ ਮਾਰੂਗੀ, ਇਹ ਤੇ ਜਿਹੜਾ ਘਰ ਜਾਊ ਕਰਮ ਵਾਲਾ ਘਰ ਉਹ ਗਹਿਣਾ ਹੋਊਗਾ ਕਿਸੇ ਦਾ।
ਹਾਂ ਲਓ ਜੀ, ਠੀਕ ਆ ਜੀ। ਸੋ ਅੱਜ ਦੀ ਘੜੀ ਦੀ ਗੱਲ ਕਰਦੇ ਹਾਂ ਦੋਸਤੋ, ਬਹੁਤ ਖੂਬਸੂਰਤ ਆ, ਜਿੰਨੇ ਵੀ ਜਿਹੜੇ ਪੱਖ ਪਾਲੂ ਤੋਂ ਆਪਾਂ ਤਸੱਲੀ ਕਰਾ ਸਕਦੇ ਹਾਂ ਉਹ ਤੁਹਾਨੂੰ ਕਰਾ ਰਹੇ ਹਾਂ।
ਲਓ ਜੀ, ਬਸ ਜੀ ਬਸ।
ਬਿਲਕੁਲ ਥਣ ਹੱਥੀ ਮੁੱਠੀ ਵਾਲਾ, ਲੇਵੇ ਦੀ ਸਫਾਈ ਆ, ਉੱਤੋਂ ਪੂਰੀ ਇਹ ਨਹੀਂ ਵੀ ਲਸੇਰੀ ਫਿੱਕੀ ਆ, ਪੂਰੀ ਫੱਬਦੀ ਆ, ਗੋਲਾ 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 ਬਹੁਤ ਆ ਬੈਠਦਾ। ਤੇ ਜਰਸੀ ਬਰੀਡ ਦੇ ਵਿੱਚ ਆ ਗਈ ਆ, ਬਿਲਕੁਲ ਡੂੰਘ ਉਸੇ ਤਰ੍ਹਾਂ ਦੋਨਾਂ ਅੱਖਾਂ ਦੇ ਵਿਚਕਾਰ।
ਹਾਂਜੀ,
ਗਗਨ ਮੁੱਲ ਦੱਸੋ।
ਮੁੱਲ ਸੰਧੂ ਸਾਹਿਬ ਆਪਾਂ ਮੁੱਲ ਨਹੀਂ ਜ਼ਿਆਦਾ ਕਰਨਾ, ਆਪਾਂ ਪੈਂਹਠ 'ਚ ਛੋਟ ਛੱਪਾ ਕਰਨਾ ਇਹਦਾ।
ਪੈਂਹਠ ਹਜ਼ਾਰ ਚੋਂ
ਹਾਂ, ਚੌਂਹਠ ਹਜ਼ਾਰ ਦੀ ਬਿਲਕੁਲ ਦੇਣੀ ਆ।
ਹੋਰ ਨਹੀਂ ਕੁਛ ਹੋ ਸਕਦਾ?
ਹੋਰ ਛੱਡ ਦੋ ਜੋ ਛੱਡਣਾ, ਹੋਰ ਦੱਸੋ।
ਕਰਦੇ ਨੇੜਾ ਕਰਦੇ
ਆਪੇ ਕਰਦੇ। ਨਹੀਂ ਤੂੰ ਹੀ ਕਰਦੇ ਅੱਜ,
ਬਾਹਠ ਫੁੱਟ ਦੀ ਨਾ ਦੇ ਦੇ
ਜੇ ਮੇਰਾ ਭਰਾ ਆਂਦਾ ਦੇ ਦਾਂਗੇ।
ਦੇ ਦੇ।
ਦੇਤੀ।
ਲਓ ਵੀ ਬਾਹਠ ਹਜ਼ਾਰ ਦੀ ਦੋਸਤੋ ਵੈੜ ਮਿਲ ਜੂਗੀ। ਸੋ ਜਿੰਨਾ ਵੀ ਹੋ ਸਕਦਾ ਕਿਸੇ ਫਾਰਮਰ ਭਰਾ ਦੇ ਘਰ ਚੰਗਾ ਐਨੀਮਲ ਪਹੁੰਚੇ, ਚੰਗਾ ਪਸ਼ੂ ਪਹੁੰਚੇ, ਵਪਾਰੀ ਭਰਾ ਨੇ ਆਪਦਾ ਦੋ ਰੁਪਈਏ ਨਫਾ ਲੈਣਾ ਹੁੰਦਾ, ਉਹ ਲੈ ਕੇ ਜਿਹੜਾ ਪਸ਼ੂ ਸੇਲ ਕਰ ਦੇਣਾ ਹੁੰਦਾ, ਠੀਕ ਆ ਜੀ। ਬਾਕੀ ਮੇਰਾ ਭਰਾ ਇੱਕ ਵਾਰੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਜੇ ਮਾਲ ਜਿਹੜਾ ਸਾਫ ਸੁਥਰਾ, ਸਾਫ ਸੁਥਰੇ ਪਸ਼ੂ ਦਾ ਮੁੱਲ ਜਿਹੜਾ ਕਿਸੇ ਵੀਰ ਨੂੰ ਕੋਈ ਹਜ਼ਾਰ ਦੋ ਹਜ਼ਾਰ ਵੱਧ ਲੱਗੇ।
ਐ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਰ ਭਰਾ ਮੇਰੇ, ਕਰਾ ਨਵੇਂ ਵੀਰਾਂ ਨੂੰ ਸਾਰਾ ਪਤਾ ਲੱਗ ਜੇ।
ਹਾਂ ਨਹੀਂ ਚੰਗੀ ਕੁਆਲਿਟੀ ਆ ਪਸ਼ੂਆਂ ਦੀ, ਚੰਗੀ ਕੁਆਲਿਟੀ ਆ ਤੇ ਚੰਗੀ ਕੁਆਲਿਟੀ ਵਾਲੇ ਪਸ਼ੂ ਦੋਸਤੋ ਰੁਕਦੇ ਨਹੀਂਗੇ, ਠੀਕ ਆ ਜੀ।
ਆ ਆ ਬਸ ਬਸ, ਵੱਧ ਤੋਂ ਵੱਧ ਜਿੰਨੀ ਸ਼ੇਅਰ ਹੁੰਦੀ ਉਨੀ ਕਰਿਆ ਕਰੋ ਭਰਾ ਮੇਰੇ।
ਹਾਂ ਲੈ ਵੀ, ਸੋ ਵੱਧ ਤੋਂ ਵੱਧ ਸੁਖਬੀਰ ਸਿੰਘ ਬਾਦਲ ਵਾਂਗੂ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਹੈਂ ਲਓ ਵੀ ਅੱਗੇ ਨੈਕਸਟ ਆਪਾਂ ਤੁਹਾਨੂੰ ਵੈੜ ਦਿਖਾ ਦਿੰਦੇ ਆ, ਬਹੁਤ ਪਿਆਰੀ ਵੱਛੀ ਆ, ਚੈੱਕ ਕਰੋ।
ਹਾਂ, ਇਹ ਚਾਰ ਦੰਦ ਬੱਚਾ ਹੈ ਸੰਧੂ ਸਾਹਿਬ,
ਬਾਕੀ ਇਹਨੂੰ ਵੀ ਵੇਖੋ ਸਫਾਈਆਂ ਲੱਗੀਆਂ ਜਿਹੜੀਆਂ ਉਹਦੀ ਵੀ ਮੈਨੂੰ ਅਖੀਰ ਤੇ ਆ ਕੇ ਲੱਗੀਆਂ ਹੈਂ, ਵੀ ਸੋਚ ਸੋਚ ਕੇ ਬਣਾਈਆਂ ਜਿਹੜੀਆਂ ਬਣਾਈਆਂ ਹੋਣਗੀਆਂ, ਪਰ ਮੈਨੂੰ ਵੇਖੋ ਰੰਗ ਢੰਗ ਲੱਗੇ।
ਇਹ ਚਾਰ ਦੰਦ ਆ ਪਿਓਰ। ਬਸ ਇਹਨੂੰ ਬਸ
ਬਹੁਤ ਪਿਆਰੀ ਵੈੜ ਆ, ਕੱਦ ਬੁੱਤ ਚੌਕੀ ਚਾਰ ਦੰਦ।
ਆ ਵੇਖ ਲਓ, ਕੰਨੀ ਵਾਲੇ ਦੰਦ ਹਲੇ ਪੁੱਟਣ ਦਈ ਮੜੇ ਮੜੇ ਕਰਮ ਵਾਲੀ।
ਹੂੰ ਤੇ ਛੇਕ ਦੇ ਚੱਕ ਬਰਾਬਰ ਕਰ ਗਈ, ਕੰਨੀਆਂ ਖੜੀਆਂ ਜੇ ਹਨਾ।
ਹਾਂ ਹਾਂ, ਕੰਨੀਆਂ ਖੜੀਆਂ, ਪਹਿਲਾ ਸੂਆ ਕਰਮ ਵਾਲੀ।
ਠੀਕ ਹੈ ਵੀਰੇ। ਲੈ ਵੀ ਸੋ ਬੱਚੀ ਪਲੂਣ ਪਹਿਲੇ ਸੂਬੇ ਦਿਖਾ ਰਿਹਾ ਤੁਹਾਨੂੰ, ਸਟਰੇਟ ਪਟਾ ਆਉਂਦਾ, ਠੀਕ ਆ ਜੀ। ਬਾਕੀ ਰੰਗ ਪ੍ਰਿੰਟ ਖੂਬਸੂਰਤੀ ਚੈੱਕ ਕਰੋ, ਬਿਲਕੁਲ ਸ਼੍ਰੀਨਗਰ ਵਰਗੀ ਆ ਕਰਮ ਵਾਲੀ। ਆਹ ਦੇਖੋ, ਸੋ ਵਜਨ ਲੋਡ, ਬਾਕੀ ਥੱਲੇ ਵੇਖੋ ਫੁੱਟਬਾਲ ਵਰਗਾ ਲੇਵਾ ਕਹਿ ਲਓ, ਚੌਰਸ ਲੇਵਾ ਕਹਿ ਲਓ।
ਸੰਧੂ ਸਾਹਿਬ ਵੀਹ ਬਾਈ ਕਿਲੋ ਦੁੱਧ ਭਰ ਦੂਗੀ ਪਹਿਲਾਂ ਹੀ।
ਤੇ ਵੀ ਗਗਨ ਤੇਰੀ ਗੱਲ ਸੁਣਾ ਵੀ ਜਿਵੇਂ ਉਹਨਾਂ ਨੇ ਵੀ ਢੋਲ ਹੀ ਬੰਨੂਗੀ ਇਹ।
ਮੈਂ ਨਾ ਬੰਨੂਗੀ ਤੇ ਪਰਸੋਂ ਮੈਂ ਥਣ ਵੇਖਿਆ, ਮੈਂ ਕਿਹਾ ਚੱਲ ਬੱਚਾ ਦੇ ਦੂਗੀ, ਚਲੋ ਦੇ ਦੇ, ਵਧੀਆ ਗੱਲ ਆ, ਪਰ ਚਿੱਤ ਖਿਆਲ ਹੀ ਕੋਈ ਨਹੀਂ ਕਰਮਾਂ ਵਾਲੀ ਨੂੰ ਸੂਣ ਦਾ ਤੇ।
ਅੱਛਾ ਹਾਂ ਹਾਂ ਅੱਛਾ ਅੱਛਾ।
ਹਾਂ,
ਲਓ ਵੀ ਠੀਕ ਆ ਜੀ, ਬਾਕੀ ਸਨੱਪ ਸਨੂਪ ਚੈੱਕ ਕਰੋ ਕਰਮ ਵਾਲੀ ਦੇ, ਠੀਕ ਆ ਜੀ।
ਵੱਡੀ ਵੱਛੀ ਸੰਧੂ ਸਾਹਿਬ
ਤੇ ਥਣ ਵੇਖੋ ਬਹੁਤ ਸਵਾਦੀ ਲੱਗਾ। ਚਲੋ ਐਨੀਮਲ ਆਉਂਦੇ ਆ ਤੇ ਜਾਂਦੇ ਆ, ਠੀਕ ਆ ਜੀ, ਪਰ ਜਿਹੜੀ ਖੂਬਸੂਰਤੀ ਆਪਾਂ ਗੱਲ ਕਰੀਏ ਵੀ ਕੋਈ ਵਾਧੂ ਦੀ ਪੋੜ ਇਹਨੂੰ ਰੱਬੀ ਕੁਦਰਤੀ ਲੱਗੀ ਨਹੀਂ ਕਿਤੇ, ਜੇ ਲੱਗੀ ਹੈ ਤੇ ਕਿਸੇ ਨੇ ਲਾਈ ਨਹੀਂ ਗੀ।
ਬਾਜੀ।
ਜਿਹੋ ਜਿਹਾ ਲੇਵਾ ਕਰਮ ਵਾਲੀ ਨੂੰ ਸੀਗਾ ਬਖਸ਼ਿਆ ਮਾਲਕ ਨੇ, ਬਹੁਤ ਖੂਬਸੂਰਤ ਪਲੇਨ ਲੇਵਾ, ਪੱਧਰ ਇਕਸਾਰ।
ਕੋਈ ਨਹੀਂ ਲਵਾ ਦੂੰ
ਸੋ ਬੜੀਆਂ ਸਫਾਈਆਂ ਦੇ ਵਿੱਚ ਵੱਛੀ ਆ ਬਿਲਕੁਲ।
ਮੈਂ ਨਾ ਸੰਧੂ ਸਾਹਿਬ, ਇਹਦੀ ਮਾਂ ਦਾ ਰਿਕਾਰਡ ਘੱਟ ਤੋਂ ਘੱਟ ਵੀ ਪੈਂਤੀ ਛੱਤੀ ਕਿਲੋ ਵਾਲੀ ਦੀ ਧੀ ਆ।
ਪੀਸ ਤੁਸੀਂ ਚੈੱਕ ਕਰੋ ਇੱਕ ਵਾਰੀ। ਹਾਂ
ਬਹੁਤ ਚੰਗੀ ਵੱਛੀ ਆ, ਠੰਡੀ ਵੇਖੋ।
ਹਾਂ ਲੈ ਵੀ
ਸਾਫ ਨਹੀਂ ਆ।
ਬਹੁਤ ਖੂਬਸੂਰਤ ਵੱਛੀ ਆ, ਠੀਕ ਆ ਜੀ। ਆਹ ਚੈੱਕ ਕਰੋ,
ਜੇ ਧਰਤੀ 'ਚ ਨਾ ਛੇ ਕੱਟਤਾ ਇਹਨੇ ਤੇ ਫਿਰ ਫਾਇਦਾ ਕੀ ਵੱਛੀ ਲੈਣ ਦਾ।
ਆਹ ਦੇਖੋ ਜੀ, ਮੋਟੀ ਧਾਰ ਆ, ਫੱਟੀ ਵਾਲੀ ਕਹਿ ਲਓ, ਉਂਗਲ ਉਂਗਲ ਜਿੱਡੀ ਕਹਿ ਲਓ, ਗੂਠੇ ਗੂਠੇ ਜਿੱਡੀ ਕਹਿ ਲਓ, ਠੀਕ ਆ ਜੀ।
ਉਹ ਗਾੜੀ ਗੁੰਦਾਂ ਜਿਹੀਆਂ ਲੱਗ ਲੁੱਗ ਜਾਂਦੀਆਂ।
ਹਾਂ ਉਸ ਤਿੱਪਣ ਤੁੱਪਣ ਦੇ ਵਿੱਚ ਚਲੋ ਕਈ ਵਾਰ ਜੰਮ ਜੁੰਮ ਜਾਂਦਾ ਅੱਗੇ।
ਹਾਂ ਲਓ, ਹਾਂ
ਸੋ ਬਾਕੀ ਸਰੂ ਸਰੂ ਤੁਸੀਂ ਚੈੱਕ ਕਰ ਸਕਦੇ ਜੇ, ਬਿਲਕੁਲ ਚਵਾਈ ਮੋਟੀ ਐਨ ਪੋਲੀ ਤੇ ਮੁੱਠੀ ਮੁੱਠੀ ਵਿੱਚ ਥਣ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਚੋਈ ਚੱਲੋ ਚਾਵੇਂ।
ਸਰੂ ਲਓ ਜੀ।
ਆ ਵੇਖੋ,
ਏਦਾਂ ਮੈਨੂੰ ਮਾਤਾ ਆਂਦੀ ਬੈਠੀ ਰਹਿ ਪੁੱਤ ਥੱਲੇ, ਆਂਦੀ ਚੋਈ ਆ ਜਿੰਨੀ ਚੋਣੀ ਆ।
ਮੈਂ ਨਾ ਵੀ ਗੱਲ ਹੀ ਕੋਈ ਨਹੀਂ, ਮਾਤਾ ਕੱਲੀ ਕਹਿੰਦੀ ਨਹੀਂ ਸੀ ਨਾ, ਮਾਤਾ ਨੇ ਕਿਹਾ ਪੁੱਤ ਕਰਕੇ ਵੀ ਵਿਕਾਊਗੀ ਇਹ।
ਹਾਂ ਨਹੀਂ ਇਹਨੇ ਕਰਕੇ ਕਰਕੇ ਦੱਸਿਆ ਵੇਖੋ, ਭਾਵੇਂ ਗਿੱਟਿਆਂ ਤੱਕ ਸੰਧੂ ਸਾਹਿਬ ਹੱਥ ਲਾਈ ਜਾਓ, ਇਹੋ ਜਿਹੇ ਕਿਤੇ ਘਰ ਘਰ ਨਗੀਨੇ ਜੰਮਦੇ ਆ।
ਹਾਂ ਮੈਂ ਨਾ ਗੱਲ ਹੀ ਕੋਈ ਨਹੀਂ ਕਿ। ਹਾਂ
ਇਹ ਕਿਤੇ ਕਰਮਾਂ ਨਾਲ ਗੁਰੂ ਰਾਮਦਾਸ ਨੇ ਆਵਾਜ਼ ਮਾਰ ਕੇ ਦਿੱਤੀ ਆ।
ਆ ਲਓ ਜੀ, ਲੱਗਾ ਸਨੱਪ ਬੜਾ ਤੇ ਸਫਾਈਆਂ ਬੜੀਆਂ ਨੇ, ਕਰੋ ਚੈੱਕ।
ਹਾਂਜੀ,
ਕੋਈ ਜ਼ਿਆਦਾ ਨਹੀਂ ਕਰਨਾ, ਨਾ ਪਹਿਲਾਂ ਤਾਂ ਕੀਤਾ ਨਾ ਹੁਣ ਕਰਨਾ।
ਪਝੱਤਰ ਦੀ ਦੇ ਦਈਏ,
ਨਹੀਂ ਕਰਦੇ, ਰੁਕ ਜਾ ਕਰੀਏ ਕੰਮ।
ਬਹੱਤਰ ਦੀ, ਸੱਤਰ ਦੀ ਦੇ ਦਈਏ, ਹੋਰ ਦੱਸੋ।
ਮੈਂ ਤਾਂ ਨਾ ਵਿੱਚੋਂ ਦੋ ਡਾਲ ਕੇ ਅਠਾਹਠ ਦੀ ਦੇ ਦੇ,
ਡਾਲਾ ਮੇਰਾ ਭਰਾ ਜਿੰਨੇ ਮਰਜ਼ੀ ਡਾਲਾ, ਹੋਰ ਵੀ ਹਜ਼ਾਰ ਡਾਲਾ, ਹੋਰ ਦੱਸ।
ਸਤਾਹਠ ਦੀ ਕਰਦੇ, ਚੱਲ ਹੋਰ ਕਰਦੇ।
ਸਤਾਹਠ ਦੀ ਦੇਣੀ ਆ, ਹਾਂ ਤੇ ਨਾ।
ਹੈਂ
ਛਿਆਹਠ ਵਾਲਾ ਫੋਨ ਬੇਸ਼ੱਕ ਨਾ ਕਰੇ, ਹੋਣੀ ਤੇ ਸਿਰਫ ਹਾਂ ਸਤਾਹਠ ਦੀ ਹੋਣੀ ਆ ਬਸ ਬਸ।
ਲੈ ਵੀ ਨਹੀਂ, ਵੱਛੀ ਸਫਾਈਆਂ ਵਾਲੀ ਆ ਬਾਈ, ਐ ਨਹੀਂ ਕੋਈ ਗੱਲ। ਲਓ ਜਿੰਨੇ ਕੁ ਮਾਨੇ ਤਾਂ ਨੇ ਕਰਾਉਣੇ ਸੀ ਦੋਸਤੋ ਕਰਾ ਲਏ ਆ। ਸਤਾਹਠ ਹਜ਼ਾਰ ਦੀ ਆ ਵੱਛੀ।
ਬਾਕੀ ਸੰਧੂ ਸਾਹਿਬ ਆਪਣਾ ਆਨਲਾਈਨ ਪਹੂ ਕੋਈ ਵੀ ਜਾਂਦਾ ਵਾ, ਆਹ ਵੀਰ ਆਪਣਾ ਲੈ ਕੇ ਜਾਊਗਾ, ਇਹ ਤੋਂ ਸਿਵਾਏ ਆਨਲਾਈਨ ਕੋਈ ਪਹੂ ਨਹੀਂ ਜਾਊਗਾ, ਇਹ ਇਹ ਪਹੂ ਲੈ ਕੇ ਜਾਊਗਾ ਆਪਣਾ।
ਆ ਆ ਹਾਂ ਆ ਬਿਲਕੁਲ ਬਿਲਕੁਲ। ਨਹੀਂ ਬੰਦਾ ਬਹੁਤ ਸਿਆਣਾ, ਆਪਾਂ ਪਹਿਲਾਂ ਵੀਰ ਨੂੰ ਮਿਲੇ ਆ ਕਈ ਵਾਰ, ਬਹੁਤ ਬੰਦਾ ਧੀਰਜ ਨਾਲ ਗੱਡੀ ਚਲਾਉਂਦਾ।
ਹਾਂ ਸਹੀ ਗੱਲ ਆ। ਹਾਂ ਇਹ ਬੰਦੇ ਦੀ ਸਿਫਤ ਇੰਨੀ ਗਾ, ਪੈਰੀਂ ਹੱਥ ਲਾ ਕੇ ਪਹੂ ਲੱਦੀ ਤੇ ਪੈਰੀਂ ਹੱਥ ਲਾ ਕੇ ਲਾਊਗਾ ਤੇ ਅਗਲੇ ਖੁਸ਼ ਹੋ ਜਾਂਦੇ ਆ ਜਦੋਂ ਪਹੂ ਖੜਦਾ ਵਾ।
ਹਾਂ ਹਾਂ ਬੜੀ ਜ਼ਿੰਮੇਵਾਰੀ ਤਕੜੀ ਆ, ਧੋਰ ਧੋਰ ਬੜੀ ਵੱਡੀ ਜ਼ਿੰਮੇਵਾਰੀ ਆ।
ਨਹੀਂ ਤਾਂ ਕਈ ਐਵੇਂ ਸੜੂ ਭੁੱਜੂ ਜਿਹੇ ਕਰਦੇ ਰਹਿੰਦੇ ਆ, ਗੱਲ ਹੀ ਕੋਈ ਨਹੀਂ ਆ।
ਹੂੰ ਬਿਲਕੁਲ ਠੀਕ ਆ।
ਹਾਂ ਫ੍ਰੀ ਆ। ਹਾਂਜੀ
ਹੋਰ ਸਰਦਾਰ ਸਾਹਿਬ ਕੀ ਹਾਲ ਜੇ?
ਵਧੀਆ ਵਧੀਆ ਭਾਜੀ, ਠੀਕ ਠਾਕ।
ਮੈਂ ਨਾ ਗਹਿਣੇ ਤੇ ਗਹਿਣਾ, ਟੁੰਬਾਂ ਤੇ ਟੁੰਬਾਂ ਹੀ ਪੇਸ਼ ਕਰਤੀਆਂ ਹੈ।
ਚਲੋ ਏਦਾਂ ਹੀ ਹੁੰਦਾ ਵਾ, ਮਾਲਕ ਦਿੰਦਾ ਵਾ ਤੇ ਸਾਰਾ ਕੁਝ
ਦਿੱਤਾ ਮਹਾਰਾਜ ਨੇ ਆਵਾਜ਼ ਮਾਰ ਮਾਰ ਦਿੱਤੀਆਂ ਸੰਧੂ ਸਾਹਿਬ, ਅਸੀਂ
ਚਲੋ ਇਸੇ ਤਰ੍ਹਾਂ ਹੀ ਆ,
ਹੁੰਦਾ।
ਤੇ ਪੈਸਿਆਂ ਨਾਲ ਨਹੀਂ ਆਈ ਬਾਕੀ
ਦੇਣਾ ਦਾ ਕਾਲ ਪੁਰਖ ਨੇ ਇਸ ਤਰ੍ਹਾਂ ਹੀ ਆ, ਪਰ
ਆ
ਬਸ ਜੀ
ਖੇਚਲ ਵੀ ਤੁਹਾਡੀ।
ਮਹਾਰਾਜ ਬਾਕੀ
ਚਲੋ ਇਸੇ ਤਰ੍ਹਾਂ ਜਿਹੜਾ ਘਰੋਂ ਬਾਹਰ ਨਿਕਲਣਾ ਤੋਰਾ ਫੇਰਾ ਜ਼ਰੂਰੀ ਆ,
ਮੈਂ ਨਾ ਬਾਕੀ ਸੰਧੂ ਸਾਹਿਬ
ਆਹ ਗਰਮੀ ਬੜੀ, ਬਾਹਰ ਘੁੰਮਣਾ ਫਿਰਨਾ, ਗਰਮੀ ਬੜੀ, ਘੁੰਮਣਾ ਫਿਰਨਾ ਔਖਾ ਬੜਾ।
ਫੇਰ ਹੀ ਕਿਤੇ ਨਾ ਕਿਤੇ ਹਿੱਸੇ ਇਹੋ ਜਿਹੀਆਂ ਸ਼ੈ ਆਉਂਦੀਆਂ ਨੇ। ਗਰਮੀ ਬੜੀ ਆ, ਬਿਲਕੁਲ ਬਿਲਕੁਲ।
ਬਾਕੀ ਸੰਧੂ ਸਾਹਿਬ ਜਦੋਂ ਆਪਾਂ ਮੰਨ ਲਓ ਚੌਵੀ ਤਰੀਕ ਦੀ ਜਿਹੜੀ ਵੀਡੀਓ ਪਾਈ ਨਾ, ਉਸ ਤੋਂ ਬਾਅਦ ਜ਼ਿਆਦਾ ਨਹੀਂ ਆਪਾਂ ਸੋਲਾਂ ਸਤਾਰਾਂ ਗਾਈਂ ਵੇਚ ਦਿੱਤੀਆਂ ਵਾ।
ਆ ਹਾਂ
ਹਲੇ ਪਰਸੋਂ ਚਾਰ ਵੱਛੀਆਂ ਵੇਚੀਆਂ। ਮੰਨ ਲਾ ਵੀ ਇੰਨਾ ਕੁ ਵੀਰ ਭਰਾ ਪਿਆਰ ਕਰਦੇ ਆ ਨਾ, ਆਪਾਂ ਚਾਹੀਏ ਭਾਵੇਂ ਰੋਜ਼ ਦੀ ਇੱਕ ਦਿਨ ਛੱਡ ਕੇ ਵੀਡੀਓ ਪਾਈ ਜਾਈਏ, ਇੰਨਾ ਕੁ ਪਿਆਰ ਵੀਰ ਕਰਨ ਦਾ ਐਵੇਂ ਆਖੀਏ।
ਹਾਂ ਬਸ ਬਸ ਬਸ। ਮੈਨੂੰ ਲੱਗਦਾ ਵਿੱਚੋਂ ਦੋ ਤਿੰਨ ਵਾਰੀ ਤਾਂ ਕੈਂਸਲ ਹੀ ਹੋ ਗਈ ਹੈ, ਵੀ ਕਾਰਨ ਬਣ ਗਿਆ ਵੀ ਜਿਹੜੀਆਂ ਚਾਰ ਪੰਜ ਜੋੜੀਆਂ ਸੀ ਵੇਚ ਗਈਆਂ।
ਵੱਛੀਆਂ ਸੰਧੂ ਸਾਹਿਬ ਤੀਹ ਤੀਹ ਬੱਤੀ ਬੱਤੀ ਕਿਲੋ ਵਾਲੀਆਂ ਸੀ।
ਆਹ
ਉਹ ਵੀਰ ਨਾ ਬਾਬੇ ਬੁੱਢੇ ਸਾਹਿਬ ਲਾਗੋਂ ਆਏ ਸੀ, ਉਹ ਆਂਦੇ ਵੀਰ ਸਾਡਾ ਫਾਰਮ ਸਾਨੂੰ ਵੱਛੀਆਂ ਚਾਰ ਦੇ ਦੇ।
ਆਹ
ਮੈਂ ਕਿਹਾ ਲੈ ਜਾਓ, ਕੋਈ ਗੱਲ ਨਹੀਂ, ਆਪਾਂ ਵੇਚਣੀਆਂ ਹੀ ਆ। ਬਸ ਜੀ ਬਸ।
ਬਸ ਜੀ ਬਸ।
ਆ ਵੀ ਮਾਲ ਕੱਲ੍ਹ ਹੀ ਸਾਰਾ ਆਇਆ।
ਲਓ ਵੀ,
ਆ ਮਈਆਂ ਵੀ ਤਿੰਨ ਹੈਗੀਆਂ ਜੇ ਆਪਾਂ ਪਾਈਆਂ ਹੀ ਨਹੀਂ ਜੇ।
ਸੋ ਇੱਧਰ ਮੱਝਾਂ ਵੀ ਜਿਹੜੀਆਂ ਤਿੰਨ ਹੈਗੀਆਂ ਨੇ, ਠੀਕ ਆ ਜੀ, ਇਹ ਦਿਖਾਈਆਂ ਨਹੀਂ ਆਪਾਂ ਅੱਜ ਇਸ ਵੀਡੀਓ ਦੇ ਵਿੱਚ।
ਆ ਮਈਆਂ ਵੀ ਤਾਂ ਇਹਨਾਂ ਆਪਾਂ ਵਿਖਾ ਦੇਣੀਆਂ ਵਾ।
ਮਤਲਬ ਵਪਾਰ ਲੈਣ ਦਾ ਕੰਮ ਆ, ਮੱਝਾਂ, ਝੋਟੀਆਂ, ਚੰਗੀਆਂ ਵਹਿੜਾਂ, ਗਾਵਾਂ, ਹਰੇਕ ਤਰ੍ਹਾਂ ਦੇ ਪਸ਼ੂ ਇਸ ਕਿੱਲੇ ਤੇ ਆਉਣੇ ਆਉਣੇ ਆ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਐ ਝੋਟੀ ਨੂੰ ਨਾ ਬਾਰਾਂ ਚੌਦਾਂ ਦਿਨ ਹੋ ਗਏ ਸੂਈ ਨੂੰ, ਇਹ ਥਾਪੀ ਤੇ ਕਰਮਾਂ ਵਾਲੀ ਮਿਲੂਗੀ।
ਠੀਕ ਆ। ਆਹ
ਦੁੱਧ ਦਸ ਗਿਆਰਾਂ ਕਿਲੋ ਆ, ਕਿਸੇ ਵੇਲੇ ਵੀਰ ਕੋਈ ਚਲੋ ਆ ਹੀ ਦਿੰਦਾ ਵਾ, ਭਾਵੇਂ ਇਦਾਂ ਹੀ ਕਰਮਾਂ ਵਾਲੀ ਦੇ ਥੱਲੇ ਬੈਠੇ ਰਹੋ।
ਕੋਈ ਗੱਲ ਨਹੀਂ। ਕਿੰਨਾ ਦੁੱਧ ਆ? ਤੇਰਾਂ ਬਾਰਾਂ ਦਸ ਗਿਆਰਾਂ ਕਿਲੋ ਠੰਡਾ ਕਰਕੇ।
ਦਸ ਗਿਆਰਾਂ ਕਿਲੋ ਆ ਠੰਡਾ।
ਕਿੰਨੇ ਦਿਨਾਂ ਦੀ ਸੂਈ ਹੈ?
ਸੰਧੂ ਸਾਹਿਬ ਬਾਰਾਂ ਤੇਰਾਂ ਦਿਨਾਂ ਦੀ ਸੂਈ ਆ।
ਬਾਰਾਂ ਤੇਰਾਂ ਦਿਨਾਂ ਦੀ ਸੂਈ ਹੈ। ਮਗਰ ਕੱਟੀ ਹੈ?
ਇਹ ਵੀਡੀਓ 'ਚ ਆਪਾਂ ਪਾਈ ਵੀ ਸੀ, ਕੱਟਾ ਹੀ ਮਰ ਗਿਆ ਵਾ।
ਮਗਰ ਕੱਟੀ ਕੱਟਾ? ਮਗਰ ਕੱਟਾ ਸੀਗਾ, ਮਰ ਗਿਆ, ਠੀਕ ਆ ਜੀ। ਤੇ ਬਾਰਾਂ ਕੁ ਦਿਨਾਂ ਦੀ ਸੂਈ ਹੈ ਤੇ ਗਿਆਰਾਂ ਕਿਲੋ ਦੁੱਧ।
ਹੁਣ
ਕੀ ਮੁੱਲ ਕਰਤਾ ਸੀ ਇਹਦਾ?
ਮੁੱਲ ਸੰਧੂ ਸਾਹਿਬ ਆਪਾਂ ਚਲੋ ਲਈ ਤਾਂ ਵੱਧ ਹੀ, ਹੁਣ ਆਪਾਂ ਨੱਬੇ ਚੋਂ ਛੋਟ ਛੱਪਾ ਕਰ ਦਾਂਗੇ।
ਹਾਂ, ਲਓ ਜੀ, ਨੱਬੇ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ ਇਸੇ ਤਰ੍ਹਾਂ ਧਾਰ ਤੇ ਧਾਰ ਤੇ।
ਬਸ ਏਦਾਂ ਹੀ ਧਾਰ ਹੀ ਦੇਣੀ ਆ, ਧਾਰ ਹੀ ਦੇਣੀ ਆ। ਜਦੋਂ ਕੋਈ ਪ੍ਰਾਹੁਣਾ ਆਇਆ ਭਾਵੇਂ ਥੱਲੇ ਬਹਿ ਕੇ ਚੋਲਿਓ, ਐਡੀ ਠੰਡੀ ਆ।
ਲਓ ਵੀ, ਇਹ ਅਸਲੀ ਫਰਿੱਜਾਂ ਕਰਮ ਵਾਲੀਆਂ, ਠੀਕ ਆ ਜੀ, ਚੰਗੇ ਸੁਭਾਅ ਚੱਕੀ ਫਿਰਦੀਆਂ ਨੇ, ਠੰਡੇ ਨੇਚਰ ਨੇ।
ਹਾਂ ਹਾਂ
ਇਹ ਅੱਜ ਮੱਝ ਵੀ ਤੁਹਾਨੂੰ ਦਿਖਾਤੀ, ਕਿਸੇ ਭਰਾ ਦਾ ਚਿੱਤ ਕਰਦਾ ਤੇ ਲੈ ਸਕਦੇ ਹੋ ਤੁਸੀਂ ਗਿਆਰਾਂ ਕਿਲੋ ਦੁੱਧ।
ਉਠਾ ਦੇ ਵਸੀ, ਏਦਾਂ ਥਾਪੀ ਤੇ ਮਿਲੂਗੀ।
ਇਹ ਇਤਨੇ ਥਾਪੀ ਤੇ ਮਿਲਣੀ ਆ।
ਹਾਂ, ਇਹ ਵੱਛੀਆਂ ਇਹੋ ਜਿਹੀਆਂ ਸੂਈਆਂ ਵੀ ਆ ਨਾ, ਭਾਵੇਂ ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ ਕਰਮਾਂ ਵਾਲੀਆਂ ਦੇ।
ਨਹੀਂ, ਬੱਚੀ ਚੰਗੀ ਆ ਗਗਨ, ਵਧੀਆ ਚੰਗਾ ਪੀਸ ਆ ਐਨੀਮਲ।
ਹਾਂ, ਬਹੁਤ ਜ਼ਿਆਦੀ ਚੰਗੀ ਆ ਜੀ। ਹਾਂ
ਵੈਸੇ ਸਰ ਸਰ ਚਲੋ ਸਿਫਤ ਹੁਣ ਆਪਾਂ ਕੀਤੀ ਆ, ਚਲੋ ਸਿਫਤ ਪਸ਼ੂ ਆਪ ਕਰਾਉਂਦੇ ਆ, ਕਿਉਂਕਿ ਖੂਬਸੂਰਤੀ ਆ ਕਰਮ ਵਾਲੀ, ਬੇਜ਼ਬਾਨੇ ਆ, ਜੇ ਇਹਨਾਂ ਨੂੰ ਬਿਊਟੀ ਮਾਲਕ ਨੇ ਬਖਸ਼ੀ ਆ।
ਬਸ ਜੀ ਬਸ। ਬਾਕੀ ਰਹਿੰਦੀ ਖੁੰਦੀ ਬਾਕੀ ਵੀਰ ਕਰਨਗੇ ਵੀਡੀਓ ਵੇਖ ਕੇ ਸਿਫਤ ਵੀ ਮਾਲ ਹੈਗਾ ਜਾਂ ਨਹੀਂ।
ਬਾਕੀ ਮੇਰਾ ਭਰਾ ਤੁਸੀਂ, ਹਾਂ, ਬਾਕੀ ਭਰਾਵਾਂ ਦੇ ਹੱਥ ਉਹਨਾਂ ਹੱਥ ਡੋਰ ਆ, ਉਹ ਕਰਨ।
ਹਾਂ ਬਸ ਜੀ ਬਸ, ਬਸ ਜੀ ਬਸ।
ਇੱਕ ਗਗਨ ਨੰਬਰ ਕਰ ਸਾਂਝੇ।
ਅਠਾਸੀ ਚਾਰ ਪਝੱਤਰ ਜ਼ੀਰੋ ਤਿਹੱਤਰ ਸਤਾਨਵੇਂ।
ਠੀਕ ਆ।
ਹਾਂਜੀ,
ਲਓ ਵੀ, ਇਹ ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲਦੇ ਰਹਿਣਗੇ, ਨੰਬਰਾਂ ਤੇ ਕਾਲ ਕਰੋ। ਇਹ ਮਾਲ ਵੀ ਦੇਖ ਲਓ, ਆਏ ਗਏ ਹੋਰ ਨਵੇਂ ਨਗਾਂ ਦੀ ਡਿਟੇਲ ਵੀ ਲੈਂਦੇ ਰਿਹਾ ਕਰੋ। ਜਰਸੀ, ਐਚ ਐਫ, ਗਰਲੈਂਡੋ, ਸਾਹੀਵਾਲ ਕ੍ਰਾਸ ਬਰੀਡ, ਹਰੇਕ ਤਰ੍ਹਾਂ ਦਾ ਐਨੀਮਲ ਜਿਹੜੇ ਇੱਥੇ ਆਉਂਦੇ ਰਹਿੰਦੇ ਆ ਵਿਕਰੀ ਦੇ ਵਿੱਚ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।